ਜਲੰਧਰ ਦੇ ਨਕਸ਼ੇ ਤੋਂ ਮਿਟਣ ਜਾ ਰਿਹਾ ਹੈ ਹੁਣ ਇੱਕ ਮੀਲ ਪੱਥਰ, ਅਲਵਿਦਾ ਹੋਟਲ ਸਕਾਈਲਾਰਕ। ਜੀ ਹਾਂ, ਜਲੰਧਰ ਦਾ ਸੁਨਹਿਰਾ ਬਣਦਾ ਇਤਿਹਾਸ। ਜਲੰਧਰ, ਜੋ ਕਿ ਦੁਆਬਾ ਖੇਤਰ ਦਾ ਮੁੱਖ ਸ਼ਹਿਰ ਅਤੇ ਨਰਸਿੰਗ ਹੋਮ, ਹਸਪਤਾਲ ਅਤੇ ਹੋਟਲ ਉਦਯੋਗ ਦੇ ਵਿੱਚ ਪੂਰੇ ਏਸ਼ੀਆ ਦੇ ਵਿੱਚ ਆਪਣੀ ਇੱਕ ਵੱਖਰੀ ਪਛਾਣ ਰੱਖਦਾ ਹੈ, ਆਪਣੇ ਇੱਕ ਮਸ਼ਹੂਰ ਮੀਲ ਪੱਥਰ ਨੂੰ ਅਲਵਿਦਾ ਕਹਿਣ ਜਾ ਰਿਹਾ ਹੈ। ਸ਼ਹਿਰ ਦੇ ਕੇਂਦਰ ਦੇ ਵਿੱਚ ਸਥਿਤ ਹੋਟਲ ਸਕਾਈਲਾਰਕ, ਜੋ ਕਿ ਜਲੰਧਰ ਦੇ ਸਭ ਤੋਂ ਪੁਰਾਣੇ ਅਤੇ ਪ੍ਰਸਿੱਧ ਹੋਟਲਾਂ ਦੇ ਵਿੱਚੋਂ ਇੱਕ ਸੀ, ਹੁਣ ਆਪਣੇ ਆਖਰੀ ਪੜਾਅ ਦੇ ਵਿੱਚ ਪਹੁੰਚ ਗਿਆ ਹੈ। ਉੱਨੀ ਸੌ ਇਕਹੱਤਰ ਤੋਂ ਲੈ ਕੇ ਉੱਨੀ ਸੌ ਬਹੱਤਰ ਦੇ ਆਸ-ਪਾਸ ਬਣਾਇਆ ਗਿਆ ਇਹ ਹੋਟਲ, ਜੋ ਕਦੇ ਸ਼ਹਿਰ ਦੀ ਸ਼ਾਨ ਹੁੰਦਾ ਸੀ, ਹੁਣ ਆਪਣੀ ਇਮਾਰਤ ਨੂੰ ਢਾਹਣ ਦੇ ਕੰਮ ਦੇ ਵਿੱਚ ਸ਼ੁਰੂ ਹੋਣ ਦੇ ਕਗਾਰ ਤੇ ਹੈ। ਸੂਤਰਾਂ ਦੇ ਮੁਤਾਬਿਕ ਹੋਟਲ ਸਕਾਈਲਾਰਕ ਦੀ ਕੀਮਤੀ ਜ਼ਮੀਨ ਦਾ ਸੌਦਾ ਕੁਝ ਮਹੀਨੇ ਪਹਿਲਾਂ ਹੀ ਕਰੋੜਾਂ ਰੁਪਏ ਦੇ ਵਿੱਚ ਹੋਇਆ ਤੇ ਇਸ ਨੂੰ ਰੀਅਲ ਅਸਟੇਟ ਸੈਕਟਰ ਦੇ ਇੱਕ ਜਾਣੇ ਪਛਾਣੇ ਸਮੂਹ ਨੇ ਖਰੀਦਿਆ ਹੈ, ਜੋ ਇਸ ਥਾਂ ਦੇ ਉੱਤੇ ਇੱਕ ਆਧੁਨਿਕ ਵਪਾਰਕ ਹੱਬ ਅਤੇ ਵੱਡੇ ਸ਼ੋਰੂਮ ਵਿਕਸਿਤ ਕਰਨ ਦੀ ਯੋਜਨਾ ਬਣਾ ਰਿਹਾ ਹੈ। ਪਤਾ ਇਹ ਲੱਗਾ ਹੈ ਕਿ ਕੁਝ ਵੱਡੇ ਜੁਐਲਰੀ ਬ੍ਰਾਂਡ ਪਹਿਲਾਂ ਹੀ ਇਸ ਪ੍ਰਸਤਾਵਿਤ ਸ਼ੋਰੂਮ ਨੂੰ ਬੁੱਕ ਕਰ ਚੁੱਕੇ ਨੇ, ਜੋ ਇਸ ਖੇਤਰ ਨੂੰ ਨਵੀਂ ਵਪਾਰਕ ਉਭਾਰ ਦੇਣ ਦੀ ਸੰਭਾਵਨਾ ਦਰਸਾਉਂਦਾ ਹੈ। ਗੱਲ ਕੀਤੀ ਜਾਵੇ ਸੁਨਹਿਰੇ ਇਤਿਹਾਸ ਦੀਆਂ ਯਾਦਾਂ ਦੀ, ਤਾਂ ਹੋਟਲ ਸਕਾਈਲਾਰਕ ਦਾ ਇੱਕ ਸ਼ਾਨਦਾਰ ਇਤਿਹਾਸ ਰਿਹਾ ਹੈ। ਇੱਕ ਸਮੇਂ ਜਦੋਂ ਜਲੰਧਰ ਫਿਲਮ ਵੰਡ ਦਾ ਮੁੱਖ ਕੇਂਦਰ ਸੀ, ਤਾਂ ਇਹ ਹੋਟਲ ਬਾਲੀਵੁੱਡ ਦੇ ਮਸ਼ਹੂਰ ਸਿਤਾਰਿਆਂ ਦਾ ਮਨਪਸੰਦ ਸਥਾਨ ਸੀ। ਕਈ ਪ੍ਰਸਿੱਧ ਅਦਾਕਾਰ ਅਤੇ ਅਭਿਨੇਤਰੀਆਂ ਆਪਣੀ ਫੇਰੀਆਂ ਦੇ ਦੌਰਾਨ ਇੱਥੇ ਠਹਿਰਦੇ ਸਨ। ਤਾਂ ਇਸ ਦੇ ਨਾਲ ਹੀ ਜਦੋਂ ਬਰਲਟਨ ਪਾਰਕ ਦੇ ਵਿੱਚ ਅੰਤਰਰਾਸ਼ਟਰੀ ਕ੍ਰਿਕਟ ਮੈਚ ਹੁੰਦੇ ਸਨ, ਭਾਰਤੀ ਅਤੇ ਵਿਦੇਸ਼ੀ ਕ੍ਰਿਕਟ ਟੀਮਾਂ ਦੇ ਖਿਡਾਰੀ ਵੀ ਇਸ ਹੋਟਲ ਦੇ ਵਿੱਚ ਹੀ ਰੁਕਦੇ ਸਨ। ਇਹ ਹੋਟਲ ਆਪਣੀ ਸ਼ਾਨਦਾਰ ਸਥਿਤੀ, ਸਹੂਲਤਾਂ ਅਤੇ ਸੇਵਾਵਾਂ ਦੇ ਕਰਕੇ ਕਾਨਫਰੰਸਾਂ, ਪ੍ਰਦਰਸ਼ਨਕਾਰੀਆਂ, ਵਿਆਹਾਂ ਅਤੇ ਵਪਾਰਕ ਮੀਟਿੰਗਾਂ ਦੇ ਲਈ ਪਹਿਲੀ ਪਸੰਦ ਸੀ। ਸੱਠ ਅਤੇ ਸੱਤਰ ਦੇ ਦਹਾਕੇ ਦੇ ਵਿੱਚ ਪੈਦਾ ਹੋਏ ਲੋਕਾਂ ਦੇ ਲਈ ਸਕਾਈਲਾਰਕ ਇੱਕ ਖਾਸ ਯਾਦ ਰਹਿਣ ਵਾਲੀ ਜਗ੍ਹਾ ਹੈ। ਇਹ ਸਿਰਫ ਇੱਕ ਹੋਟਲ ਨਹੀਂ ਸੀ, ਬਲਕਿ ਜਲੰਧਰ ਦੀ ਸੱਭਿਆਚਾਰਕ ਅਤੇ ਸਮਾਜਿਕ ਜ਼ਿੰਦਗੀ ਦਾ ਵੀ ਇੱਕ ਅਟੁੱਟ ਹਿੱਸਾ ਰਿਹਾ ਹੈ। ਇੱਥੇ ਹੋਣ ਵਾਲੀਆਂ ਸਮਾਗਮ ਅਤੇ ਮੀਟਿੰਗਾਂ ਨੇ ਸ਼ਹਿਰ ਨੂੰ ਇੱਕ ਵਿਸ਼ੇਸ਼ ਪਛਾਣ ਦਿੱਤੀ। ਹੁਣ ਜਦੋਂ ਇਹ ਹੋਟਲ ਢਹਿ ਰਿਹਾ ਹੈ, ਤਾਂ ਇਹ ਸਿਰਫ ਤਸਵੀਰਾਂ ਅਤੇ ਯਾਦਾਂ ਦੀ ਭੰਗਾਰ ਦੇ ਵਿੱਚ ਸੀਮਤ ਰਹਿ ਜਾਵੇਗਾ। ਗੱਲ ਕਰਾਂ ਤਾਂ ਇੱਕ ਯੁੱਗ ਦਾ ਅੰਤ ਹੀ ਹੈ। ਜਲੰਧਰ ਵਾਸੀਆਂ ਦੇ ਲਈ ਹੋਟਲ ਸਕਾਈਲਾਰਕ ਦਾ ਅੰਤ ਸਿਰਫ ਇੱਕ ਇਮਾਰਤ ਦੇ ਢਹਿ ਪੈਣ ਦੀ ਘਟਨਾ ਨਹੀਂ ਹੈ, ਸਗੋਂ ਇੱਕ ਸਮੇਂ ਦੇ ਯੁੱਗ ਨੂੰ ਅਲਵਿਦਾ ਕਹਿਣ ਦਾ ਸਮਾਂ ਵੀ ਹੈ। ਇਹ ਹੋਟਲ ਸ਼ਹਿਰ ਦਾ ਮਾਣ ਸੀ ਅਤੇ ਇਸ ਨੇ ਸੱਭਿਆਚਾਰਕ ਗਤੀਵਿਧੀਆਂ ਦਾ ਕੇਂਦਰ ਬਣ ਕੇ ਆਪਣੀ ਇੱਕ ਵੱਖਰੀ ਛਾਪ ਛੱਡੀ ਹੈ। ਹੁਣ ਜਦੋਂ ਇਹ ਇਤਿਹਾਸ ਦੀਆਂ ਪੰਨਿਆਂ ਦੇ ਵਿੱਚ ਸ਼ਾਮਲ ਹੋ ਰਿਹਾ ਹੈ, ਤਾਂ ਲੋਕ ਇਸ ਦੀਆਂ ਯਾਦਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਨੇ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।